ਅੱਜ ਅਸੀਂ ਬਣਾਵਾਂਗੇ ਚੋਲਾ ਦੇ ਆਟੇ ਦੀਆਂ ਪਿੰਨੀਆਂ। ਬਹੁਤ ਹੀ ਜ਼ਿਆਦਾ ਆਸਾਨ ਹੈ, ਕੋਈ ਔਖੀਆਂ ਨਹੀਂ ਬਣਾਉਣੀਆਂ। ਪਹਿਲਾਂ ਅਸੀਂ ਅੱਧਾ ਕਿਲੋ ਆਟਾ ਲੈ ਲਵਾਂਗੇ ਚੋਲਾ ਦਾ, ਇਹਨੂੰ ਅਸੀਂ ਭੁੰਨ ਲਵਾਂਗੇ। ਕੜਾਈ ਵਿੱਚ ਅਸੀਂ ਪਹਿਲਾਂ ਘਿਓ ਵਗੈਰਾ ਕੁਝ ਨਹੀਂ ਪਾਣਾ ਹੈ, ਸਿੰਪਲ ਅਸੀਂ ਆਟਾ ਪਾ ਕੇ ਆਟੇ ਨੂੰ ਭੁੰਨ ਕੇ ਤਿਆਰ ਕਰ ਲਵਾਂਗੇ। ਜਦੋਂ ਆਟਾ ਥੋੜਾ ਜਿਹਾ ਭੁੱਜ ਹੋ ਜਾਏਗਾ ਨਾ, ਫਿਰ ਅਸੀਂ ਇਹਦੇ ਵਿੱਚ 2 ਚਮਚੇ ਘਿਓ ਪਾ ਕੇ ਇਹਨੂੰ 2-4 ਮਿੰਟ ਹੋਰ ਭੁੰਨਾਂਗੇ। ਘੱਟੋ ਘੱਟ 10 ਮਿੰਟ ਲੱਗਣਗੇ ਆਟਾ ਭੁੰਨਣ। ਉਸੇ ਹੀ ਕੜਾਈ ਦੇ ਵਿੱਚ ਘਿਓ ਪਾਉਣ ਤੋਂ ਬਾਅਦ ਅਸੀਂ 2 ਚਮਚ ਸੁੰਢ ਦੇ ਪਾਵਾਂਗੇ, ਅਜਵਾਇਣ ਪਾਵਾਂਗੇ 1.5 ਚਮਚ, 2 ਚਮਚ ਮਿੱਠੀ ਸੌਂਫ, ਨਾਲ ਅਸੀਂ ਮੂੰਗਫਲੀ ਪਾ ਦਾਂਗੇ, ਬਦਾਮ, ਕਾਜੂ, ਸੋਗੀ ਤੇ ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕ ਗਲਾਸ ਦੇ ਕਰੀਬ ਅਸੀਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ ਤੇ ਜਿੰਨਾ ਅਸੀਂ ਖੋਆ ਲੈਣਾ ਹੈ ਓਨਾ ਹੀ ਅਸੀਂ ਆਟਾ ਲੈਣਾ ਹੈ। 500 ਗ੍ਰਾਮ ਅਸੀਂ ਹੁਣ ਖੋਆ ਪਾ ਦੇਵਾਂਗੇ, 300 ਗ੍ਰਾਮ ਅਸੀਂ ਗੁੜ ਜਾਂ ਖੰਡ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜਿਹੜਾ ਅਸੀਂ ਆਟਾ ਭੁੰਨ ਕੇ ਰੱਖਿਆ ਹੈ, ਉਹਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕਿਸੇ ਖੁੱਲੇ ਭਾਂਡੇ 'ਚ ਕੱਢ ਕੇ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਵੀਡੀਓ ਚੰਗੀ ਲੱਗੀ।